ਹਾਂਜੀ, welcome to Alisher showroom Bhikhi. ਅੱਜ ਆਪਣੇ ਕੋਲ ਆਇਆ Ramtex ਬ੍ਰਾਂਡ ਦਾ ਸਟਾਕ। ਇਹ ਆਪਣਾ ਸ਼ਾਪ ਦਾ ਐਡਰੈਸ ਹੈ ਜੀ, ਅਲੀਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ, ਥਾਣਾ ਰੋਡ, ਭੀਖੀ ਜੀ। ਮੋਬਾਈਲ ਨੰਬਰ ਨੋਟ ਕਰ ਲਓ ਜੀ, ਤੁਸੀਂ ਆਰਡਰ ਬੁੱਕ ਕਰਾ ਸਕਦੇ ਹੋ ਸਾਡੇ WhatsApp ਦੇ ਉੱਪਰ। ਇਹ Ramtex brand ਦੇ ਸੂਟ ਨੇ ਜੀ, ਦੇਖੋ ਸੈਲਫ ਆਈਆਂ ਨੇ ਆਪਣੇ ਕੋਲ। ਇਹਨਾਂ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਲਿਓ ਸਾਡੇ WhatsApp ਦੇ ਉੱਪਰ। ਬ੍ਰਾਂਡ ਰਹੂਗਾ Ramtex। ਆ ਦੇਖੋ, ਬਹੁਤ ਹੀ ਸੋਹਣੇ ਸੋਹਣੇ ਆਏ ਨੇ ਇਹਦੇ ਵਿੱਚ ਡਿਜ਼ਾਈਨ ਸਾਰੇ। ਇਹ ਇਹ ਕੀ ਹੈ ਜੀ? ਕੱਪੜਾ ਐਮਬ੍ਰੋਇਡਰੀ ਵਾਸਤੇ ਕੱਪੜਾ ਸਾਰਾ। ਇਹ ਸੈਲਫਾਂ ਨੇ ਸਾਰੀਆਂ Ramtex brand ਦੀਆਂ, ਬ੍ਰਾਂਡ ਚੈੱਕ ਕਰ ਲਓ। ਇਹਨਾਂ ਉੱਪਰ ਵਰਕ ਕਰਾਉਣਾ ਤਾਂ ਬੈਸਟ ਕੱਪੜਾ ਜੀ। ਇਹਨਾਂ ਦਾ ਪ੍ਰਾਈਸ ਹੁੰਦਾ ਹਜ਼ਾਰ ਰੁਪਏ ਸੂਟ, ਇੱਕ ਹਜ਼ਾਰ ਸੂਟ ਦਾ ਪ੍ਰਾਈਸ ਹੈ ਜੀ। ਇਹ ਆਪਣੇ ਕੋਲ ਆਫਰ ਦੇ ਵਿੱਚ ਆਇਆ ਹੈ। ਇਹ ਕੰਪਨੀ ਵੱਲੋਂ ਸਿੰਗਲ ਸਿੰਗਲ ਸੂਟ ਆਏ ਨੇ Ramtex brand ਦੇ। ਪੰਜ ਪੰਜ ਮੀਟਰ ਦੇ ਸੂਟ ਨੇ ਜੀ। ਇਹਨਾਂ ਦਾ ਰੇਟ ਰਹੂਗਾ ਜੀ ਛੇ ਸੌ ਪੰਜਾਹ ਰੁਪਏ ਪੰਜ ਮੀਟਰ ਸੂਟ ਦਾ। ਜਿਹੜੀ ਭੈਣਾਂ ਬੁਟੀਕ ਦਾ ਕੰਮ ਕਰਦੇ ਨੇ, ਉਹਨਾਂ ਲਈ ਬੈਸਟ ਹੈ। ਜਿਨ੍ਹਾਂ ਨੇ ਕੋਈ ਐਮਬ੍ਰੋਇਡਰੀ ਕਰਾਉਣੀ ਹੈ, ਉਹਨਾਂ ਲਈ ਬੈਸਟ ਆਈਟਮ ਹੈ। ਬਹੁਤ ਹੀ ਪਿਆਰਾ ਕੱਪੜਾ, ਗਰਮੀਆਂ ਦਾ ਕੱਪੜਾ, ਬ੍ਰਾਂਡ Ramtex ਦਾ ਜੀ। ਡਿਜ਼ਾਈਨ ਬਹੁਤ ਸੋਹਣੇ ਆਏ ਨੇ। ਆਪਣਾ ਸਕਰੀਨਸ਼ਾਟ ਸੂਟ ਦਾ ਜਲਦੀ ਜਲਦੀ ਲੈ ਕੇ ਆਪਣਾ ਆਰਡਰ ਬੁੱਕ ਕਰਵਾ ਲਿਓ ਜੀ। ਬ੍ਰਾਂਡ ਵੀ ਚੈੱਕ ਕਰ ਸਕਦੇ ਹੋ ਤੁਸੀਂ, Ramtex ਦਾ ਆਊਗਾ ਜੀ। ਹਰੇਕ ਬ੍ਰਾਂਡ ਨਾਲ ਆਪਾਂ ਡੀਲ ਕਰਦੇ ਹਾਂ ਜੀ। alishershowroom Bhikhi ਦਾ ਆਪਣਾ ਪੇਜ ਹੈ ਜੀ। ਆਹ ਚੈੱਕ ਕਰ ਲਓ, ਬ੍ਰਾਂਡ Ramtex, ਬਹੁਤ ਹੀ ਪਿਆਰਾ ਸਟਾਕ ਆਇਆ ਜੀ। ਇਹਦੇ ਵਿੱਚ ਇਹ ਗ੍ਰੀਨ ਕਲਰ ਹੈ, ਦੇਖੋ ਬਹੁਤ ਹੀ ਪਿਆਰਾ ਕਲਰ ਹੈਗਾ ਗ੍ਰੀਨ, ਬੋਟਲ ਗ੍ਰੀਨ। ਨੈਕਸਟ ਇਹਦੇ ਵਿੱਚ ਆਊਗਾ ਜੀ ਇੱਕ ਬਲੈਕ ਕਲਰ, ਬਹੁਤ ਹੀ ਪਿਆਰੇ ਪਿਆਰੇ ਨੇ। ਦੇਖੋ ਇਹ ਬਲੈਕ ਆ ਗਿਆ, ਇਹ ਕਾਟਨ ਬਰਬਰੀ ਦਾ ਸੂਟ ਹੈ ਜੀ। ਇਹ ਵੀ ਬਲੈਕ ਸੂਟ ਦੇ ਵਿੱਚ ਕਾਟਨ ਬਰਬਰੀ ਹੈ, ਦੇਖੋ ਹਲਕਾ ਹਲਕਾ ਚੈੱਕ ਜਿਹਾ ਬਣਿਆ ਹੋਇਆ, ਬਹੁਤ ਹੀ ਪਿਆਰਾ ਹੈ। Ramtex brand ਦਾ ਸਟਾਕ ਆਇਆ ਜੀ। ਜਿਹੜੀ ਭੈਣ ਨੇ ਸੂਟ ਬੁੱਕ ਕਰਾਉਣਾ, ਜਲਦੀ ਆਪਣਾ ਆਰਡਰ ਬੁੱਕ ਕਰਵਾ ਲਓ ਜੀ ਸਾਡੇ WhatsApp ਦੇ ਉੱਪਰ। ਆਹ ਦੇਖੋ ਜੀ, ਬਹੁਤ ਹੀ ਸੋਹਣਾ ਸਟਾਕ ਆਇਆ ਜੀ Ramtex brand ਦਾ ਜੀ। ਪੰਜ ਮੀਟਰ ਸੂਟ ਹੈ ਜੀ, ਆਲ ਓਵਰ ਪੰਜ ਮੀਟਰ। ਕਢਾਈ ਕਰਾਉਣੀ ਆ ਤਾਂ ਬਹੁਤ ਵਧੀਆ ਕੱਪੜਾ ਹੈ। ਆਹ ਦੇਖੋ, ਇਹਦੇ ਪੀਸ ਇੱਕ ਨਾਲ ਦੇ ਕਈ ਤਾਂ ਆਪਣੇ ਕੋਲ ਡਬਲ ਡਬਲ, ਟ੍ਰਿਪਲ ਟ੍ਰਿਪਲ ਵੀ ਆਏ ਨੇ ਜੀ। ਆਹ ਦੇਖੋ ਕਿੰਨਾ ਪਿਆਰਾ ਹੈ, ਬਹੁਤ ਹੀ ਸੋਹਣਾ ਆਰਟੀਕਲ ਨੇ ਜੀ Ramtex brand ਦੇ। ਇਹ ਬਹੁਤ ਹੀ ਰੇਅਰ ਮਿਲਦੇ ਨੇ। ਇਹ ਜਿਹੜੇ ਸੂਟ ਹੁੰਦੇ ਨੇ ਜੀ, ਸਿੰਗਲ ਸਿੰਗਲ ਕੰਪਨੀ ਹੁੰਦੀ ਹੈ, ਬਹੁਤ ਹੀ ਘੱਟ ਸਟਾਕ ਮਿਲਦਾ ਹੁੰਦਾ ਇਹ। ਤਾਂ ਜਿਹੜੀ ਭੈਣ ਨੇ ਬੁੱਕ ਕਰਾਉਣਾ, ਸਕਰੀਨਸ਼ਾਟ ਲੈ ਲਓ ਆਪਣਾ, ਜਲਦੀ ਆਪਣਾ ਆਰਡਰ ਬੁੱਕ ਕਰਾ ਲਓ ਸਾਡੇ WhatsApp ਦੇ ਉੱਪਰ। ਆਹ ਦੇਖੋ ਜੀ, ਔਰ ਸਾਡੇ ਚੈਨਲ ਨੂੰ ਜੀ ਸਬਸਕ੍ਰਾਈਬ ਕਰ ਲਓ ਜੀ। ਬਹੁਤ ਹੀ ਸੋਹਣਾ ਸਟਾਕ ਲੈ ਕੇ ਆਇਆ ਕਰਾਂਗੇ ਤੁਹਾਡੇ ਲਈ Ramtex brand ਦਾ, ਹੋਰ ਬ੍ਰਾਂਡਾਂ ਦਾ। ਹਰੇਕ ਬ੍ਰਾਂਡ ਨਾਲ ਆਪਾਂ ਡੀਲ ਕਰਦੇ ਹਾਂ ਜੀ। ਇਹ Ramtex brand ਦਾ ਸਟਾਕ ਹੈ ਜੀ। ਬਾਕੀ ਅੱਜ ਸਾਡੇ ਕੋਲ ਆ ਸਾਰਾ ਮਾਲ ਨਵਾਂ ਓਪਨ ਕੀਤਾ ਜੀ। ਇਹ ਸਾਰਾ ਮਾਲ ਹੈ ਪ੍ਰਿੰਟਾਂ ਦੇ ਵਿੱਚ, ਜਿਵੇਂ ਕਾਟਨ ਦੇ ਵੀ ਨੇ ਜੀ ਇਹ ਸਾਰੇ। ਦੇਖੋ ਪ੍ਰੀਮੀਅਮ ਕਾਟਨ ਆਊਗੀ। ਬਹੁਤ ਹੀ ਸੋਹਣਾ ਸਟਾਕ ਹੈ ਜੀ। ਸਾਢੇ ਸੱਤ ਸੌ ਰੁਪਏ ਦਾ ਸੂਟ ਆ ਪੰਜ ਮੀਟਰ। ਇਹ ਜਿਹੜੇ ਆਹ ਵਾਲੇ ਆਲ ਓਵਰ ਨੇ, ਇਹ ਸਾਢੇ ਸੱਤ ਸੌ ਵਾਲੇ ਆਲ ਓਵਰ ਸੂਟ ਨੇ ਜੀ। ਇਹਦੇ ਵਿੱਚ ਇੱਕ ਇਹ ਆਇਆ ਸੂਟ ਜੀ ਲੀਲਨ ਦਾ ਜੀ, ਬਹੁਤ ਹੀ ਪਿਆਰਾ ਸੂਟ ਹੈ ਵੀ ਲੀਲਨ ਦੇ ਵਿੱਚ। ਇਹ ਮੈਚਿੰਗ ਸੂਟ ਰਹੂਗਾ ਜੀ, ਬਾਟਮ ਮੈਚਿੰਗ ਬਾਟਮ ਰਹੂਗੀ ਇਹਦੇ ਨਾਲ ਸੇਮ ਕੱਪੜੇ ਦੀ। ਇਹ ਹਜ਼ਾਰ ਰੁਪਏ ਦਾ ਸੀਗਾ ਜੀ। ਇਹ ਤੋਂ ਬਾਅਦ ਇਹ ਬਰਬਰੀ ਦਾ ਸਟਾਕ ਆਇਆ ਜੀ। ਇਹ ਸ਼ਵਾਸ ਬ੍ਰਾਂਡ ਦੀ ਸਾਢੇ ਬਾਰਾਂ ਸੌ ਚ ਬਰਬਰੀ ਆਈ ਹੈ ਜੀ। ਇੱਕ ਇਹ ਬਰਬਰੀ ਆਈ ਆਪਣੇ ਕੋਲ ਦੇਖੋ ਜੀ ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ। ਇੱਕ ਇਹ ਆਰੀ ਵਰਕ ਆਇਆ ਦੇਖੋ ਜੀ ਜਾਰਜਟ ਦੇ ਉੱਪਰ। ਇੱਕ ਇਹ ਆਰੀ ਵਰਕ ਆਇਆ ਦੇਖੋ ਜੀ, ਜਿਹੜਾ ਇਹ ਵਾਲਾ ਆਰੀ ਵਰਕ ਹੈ ਜੀ, ਇਹ ਐਸਕੇ ਬ੍ਰਾਂਡ ਦਾ ਪੰਦਰਾਂ ਸੌ ਰੁਪਏ ਦਾ ਜੀ। ਇੱਕ ਇਹ ਆਰਟੀਕਲ ਆਇਆ ਜੀ, ਇਹ ਆਰਟੀਕਲ ਆਇਆ ਜੀ ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜੀ। ਇਹ ਜਾਰਜਟ ਦੇ ਉੱਪਰ ਹੈ ਜੀ।
ਤੇ ਇਸ ਤੋਂ ਬਾਅਦ ਇੱਕ ਇਹ ਕੱਪੜਾ ਆਇਆ ਜੀ ਪੰਚਮ ਸਿਲਕ, ਇਹਦਾ ਬਹੁਤ ਰਿਵਾਜ ਹੈ, ਬਹੁਤ ਘੱਟ ਮਿਲਦਾ ਕੱਪੜਾ, ਹਰੇਕ ਦੁਕਾਨ ਲਵੇ ਨਹੀਂ ਮਿਲਦਾ ਜੀ। ਇਹ ਆਪਣੇ ਕੋਲ ਆਇਆ ਜੀ ਪੰਚਮ ਸਿਲਕ ਕੱਪੜਾ, ਇਹ ਬਹੁਤ ਹੀ trending ਕੱਪੜਾ ਹੈ। ਕੱਪੜਾ ਚੈੱਕ ਕਰ ਲਓ, ਪੰਦਰਾਂ ਸੌ ਰੁਪਏ ਦਾ ਸੂਟ ਹੈ ਵੀ ਜੀ। ਆਹ ਦੇਖੋ ਕਿੰਨਾ ਪਿਆਰਾ ਆਰਟੀਕਲ ਹੈ, ਬਹੁਤ ਹੀ ਸੋਹਣੀਆਂ trending ਆਈਟਮ ਆਈਆਂ ਨੇ। ਤਾਂ ਕਰਕੇ ਕਹਿ ਰਿਹਾ ਜੀ ਤੁਹਾਨੂੰ ਮੈਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹਰੇਕ ਬ੍ਰਾਂਡ ਨਾਲ ਆਪਾਂ ਡੀਲ ਕਰਦੇ ਹਾਂ ਜੀ, ਡੇਲੀ ਡੇਲੀ ਨਵੇਂ ਮਾਲ ਖੁੱਲਦੇ ਨੇ ਆਪਣੇ ਕੋਲ। ਇਹ ਨਹੀਂ ਹੈਗਾ ਜੀ ਵੀ ਆਪਾਂ ਇੱਕ ਦਿਨ ਮਾਲ ਲਿਆ ਕੇ ਮੁੜ ਕੇ ਮਾਲ ਨਹੀਂ ਆਊਗਾ, ਆਪਣੇ ਕੋਲ ਤਾਂ ਡੇਲੀ ਪਾਰਸਲ ਨਵੇਂ ਖੁੱਲਦੇ ਨੇ। ਬਹੁਤ ਹੀ ਜ਼ਿਆਦਾ ਕੁਆਂਟੀਟੀ ਦੇ ਵਿੱਚ ਆਪਾਂ ਕੱਪੜਾ ਲੈ ਕੇ ਸੇਲ ਕਰਦੇ ਹਾਂ ਜੀ। Ramtex ਬ੍ਰਾਂਡ ਦਾ ਸੂਟ ਹੈ ਜੀ। ਆ ਦੇਖੋ ਜੀ, ਬਹੁਤ ਹੀ ਸੋਹਣੇ ਕੱਪੜੇ ਆਏ ਨੇ। ਤੁਸੀਂ ਆਪਣਾ ਐਡਰੈਸ ਨੋਟ ਕਰ ਲਓ ਜੀ, alishershowroom Bhikhi ਦਾ ਜੀ। ਆਓ ਜੀ, ਅਲੀਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ, ਥਾਣਾ ਰੋਡ ਭੀਖੀ ਜੀ। ਇਹ ਨੰਬਰ ਆਪਣਾ ਮੋਬਾਈਲ ਨੰਬਰ ਜੀ। ਬਾਕੀ ਤੁਸੀਂ ਗੂਗਲ ਦੇ ਉੱਪਰ ਕੱਢ ਸਕਦੇ ਹੋ, alishershowroom Bhikhi ਲੋਕੇਸ਼ਨ ਆ ਜਾਊਗੀ ਜੀ। ਇੰਸਟਾਗ੍ਰਾਮ ਦੇ ਉੱਪਰ ਵੀ ਤੁਸੀਂ ਸਾਨੂੰ ਫੋਲੋ ਕਰੋ ਜੀ। ਆਲੋ ਜੀ।